ਚਾਚਾ, ਅੱਜ ਤੇ ਗੱਲ ਫਿਰ ਕਰਨੀ ਪੈਣੀ ਏ। ਨਾ ਪੈਣੀ, ਤੈਨੂੰ ਸਮਝ ਨਹੀਂ ਆਈ ਫਿਰ?
ਸਮਝ ਤੇ ਕਦੀ ਇਹਦੇ ਪਿਓ ਨੂੰ ਨਹੀਂ ਆਈ।
ਵਾਹ ਸ਼ਰੀਕੋ, ਕੱਲੀ ਕੁੜੀ ਨੂੰ ਵੇਖ ਕੇ ਘੇਰਨ ਆ ਗਏ ਹੋ। ਨਾਲੇ ਤੂੰ ਭੈਣ ਨਾ ਕਹੀਂ ਮੈਨੂੰ। ਤੇ ਚਾਚਾ, ਮੇਰੇ ਪਿਓ ਦੀ ਸਮਝ ਦੀ ਗੱਲ ਕਰਨ ਡਿਆ ਆ, ਮੇਰੇ ਅੰਦਰ ਮੇਰਾ ਪਿਓ ਹੀ ਬੋਲਣ ਡਿਆ ਆ। ਤੇ ਮੈਨੂੰ ਫਾਲਤੂ ਲੋਕਾਂ ਦੀ ਗੱਲ ਘੱਟ ਹੀ ਸਮਝ ਆਉਂਦੀ ਆ।
ਕੁੜੀਏ, ਘਰ ਬਣਾਉਣਾ ਬੰਦ ਕਰ ਦੇ, ਸਾਨੂੰ ਬਹੁਤੀ ਆਕੜ ਨਾ ਵਿਖਾ।
ਦੇਖ, ਨਾ ਤੇਰਾ ਕੋਈ ਭਰਾ ਏ, ਤਾਂ ਇਹ ਤਾਂ ਪਹਿਲਾਂ ਚੱਲ ਵਸਿਆ। ਇਹ ਜਗ੍ਹਾ ਸਾਡੀ ਏ ਤੇ ਸਾਡੀ ਰਹੇਗੀ। ਮੈਂ ਤੈਨੂੰ ਇੱਕ ਵਾਰ ਕਹਿੰਦਾ ਵਾਂ, ਵਿਆਹ ਕਰਾ ਕੇ ਚੱਲ ਜਾ ਇੱਥੋਂ।
ਤਾਏ ਦੀ ਗੱਲ ਕਰਨ ਡਿਆ, ਮੇਰੇ ਪਿਓ ਦੀ ਗੱਲ ਕਰਨ ਡਿਆ, ਮੇਰੇ ਪਿਓ ਦੀ। ਯਾਦ ਆ ਜਦੋਂ ਤੁਹਾਡੇ ਕੋਲ ਰੋਟੀ ਖਾਣ ਨੂੰ ਪੈਸਾ ਨਹੀਂ ਸੀ, ਉਸੇ ਤਾਏ ਨੇ ਦਿਹਾੜੀਆਂ ਲਾ ਲਾ ਤੁਹਾਡਾ ਘਰ ਭਰਿਆ ਸੀ। ਯਾਦ ਆ ਤੈਨੂੰ? ਨਾਲੇ ਤੂੰ ਕਿਹਦੀ ਗੱਲ ਕਰਨ ਡਿਆ ਕਿ ਇਸ ਘਰ 'ਚ ਕੋਈ ਮੁੰਡਾ ਨਹੀਂ ਆ? ਨਾ ਤੂੰ ਮੁੰਡਾ ਬਣ ਕੇ ਕੀ ਲੈ ਲਿਆ? ਆਪਣੇ ਪਿਓ ਦੀ ਜ਼ਮੀਨ ਹੀ ਵੇਚੀ ਆ ਤੇ ਮੈਂ ਆਪਣੇ ਪਿਓ ਦੀ ਜ਼ਮੀਨ ਤੇ ਖਲੋਤੀ ਆ ਉਹਨੂੰ ਬਚਾਉਣ ਵਾਸਤੇ। ਨਾਲੇ ਚਾਚਾ, ਮੈਂ ਤੇਰੀ ਦੁਸ਼ਮਣ ਨਹੀਂ, ਤੇਰੀ ਧੀ ਆ। ਤੂੰ ਤੇ ਐਂ ਖਲੋ ਗਿਆ ਜਿਵੇਂ ਤੇਰਾ ਮੇਰਾ ਵੈਰ ਬੜਾ ਪੁਰਾਣਾ ਆ। ਮੈਂ ਤੇਰੀ ਧੀ ਆ, ਤੇਰੇ ਭਰਾ ਦੀ ਕੁੜੀ। ਇੱਕ ਵਾਰ ਪਿਆਰ ਨਾਲ ਤੇ ਬੋਲ ਕੇ ਵੇਂਹਦਾ। ਉਹ ਆ ਜ਼ਮੀਨ ਕੀ, ਤੇਰੀ ਧੀ ਆਪਣੀ ਜਾਨ ਵੀ ਤੇਰੇ ਨਾਲ ਲਾ ਦਿੰਦੀ। ਚਾਚਾ ਕੀ ਤੇ ਪਿਓ ਕੀ।
ਧੀਏ, ਮੈਂ ਭਟਕ ਗਿਆ ਸੀ। ਚੱਲ ਚੱਲੀਏ ਭਤੀਜ।
ਜਾ ਚਾਚਾ, ਮੈਂ ਤੇ ਅੱਜ ਆਪਣਾ ਹਿੱਸਾ ਲੈ ਕੇ ਜਾਊਂਗਾ।
ਅੱਛਾ, ਹਿੱਸਾ। ਉਹ ਨਾਲੇ ਤੈਨੂੰ ਮੇਰੇ ਵਿਆਹ ਦਾ ਬੜਾ ਸ਼ੌਂਕ ਹੈ ਨਾ। ਖੜ ਜਾ ਵੀਰਿਆ, ਭਾਜੀ ਲੈ ਕੇ ਜਾਈਂ। ਸ਼ਰਮ ਆਉਂਦੀ ਆ ਮੈਨੂੰ ਇਹਨਾਂ ਰਿਸ਼ਤਿਆਂ ਤੇ ਕਿ ਕੁਝ ਜ਼ਮੀਨ ਕਰਕੇ ਇੱਕ ਦੂਜੇ ਤੇ ਹਾਵੀ ਹੋ ਜਾਂਦੇ ਨੇ, ਮਾਰ ਦਿੰਦੇ ਨੇ ਇੱਕ ਦੂਜੇ ਨੂੰ, ਕਤਲ ਕਰ ਦਿੰਦੇ ਨੇ। ਪਰ ਤੈਨੂੰ ਪਤਾ ਹੈ, ਮੈਨੂੰ ਅਜੇ ਵੀ ਯਾਦ ਆ ਜਦੋਂ ਆਪਾਂ ਇੱਕ ਥਾਲੀ 'ਚ ਰੋਟੀ ਖਾਂਦੇ ਸੀ। ਤੇਰੇ ਗੁੱਟ ਤੇ ਬੰਨ੍ਹੀ ਰੱਖੜੀ ਵਾਲੇ ਦਿਨ ਵੀ ਮੈਨੂੰ ਯਾਦ ਆ। ਤੂੰ ਤੇ ਪਤਾ ਨਹੀਂ ਕਿਹੜੇ ਮਨ ਨਾਲ ਮੈਨੂੰ ਭੈਣ ਕਿਹਾ ਸੀ, ਪਰ ਤੈਨੂੰ ਮਾਰਨ ਲੱਗਿਆ ਅੱਜ ਮੇਰੇ ਹੱਥ ਕੰਬਣ ਡੇ ਆ। ਜੇ ਤੇਰੀ ਜਗ੍ਹਾ ਅੱਜ ਕੋਈ ਹੋਰ ਹੁੰਦਾ ਨਾ, ਉਹਨੂੰ ਮੈਂ ਦੱਸ ਦਿੰਦੀ ਕਿ ਭਾਜੀ ਕਿਵੇਂ ਦਿੱਤੀ ਜਾਂਦੀ ਆ, ਤੇ ਇਹ ਵੀ ਦੱਸ ਦਿੰਦੀ ਕਿ ਕੱਲੀ ਕੁੜੀ ਇੰਨੀ ਕਮਜ਼ੋਰ ਨਹੀਂ ਹੁੰਦੀ ਜਿੰਨਾ ਸਮਾਜ ਸਮਝ ਲੈਂਦਾ ਆ। ਜਾ, ਚੱਲ ਜਾ, ਤਾਈ ਉਡੀਕਦੀ ਹੋਣੀ ਆ ਤੈਨੂੰ।